ਰਣਦੀਪ, ਮੈਂ ਤੈਨੂੰ ਐਂ ਕਹਿਨੀ ਆ, ਤੂੰ ਪਾਲੀ ਨੂੰ ਬੁਲਾ ਤੇ ਪਾਲੀ ਨਾਲ ਗੱਲ ਕਰਦੇ ਆਪਾਂ।
ਹਾਂਜੀ ਮਾਸੀ। ਹਾਂ। ਆ ਗਿਆ ਹੁਣ ਮਾਸੀ ਘਰੇ ਹੁਣ ਤਾਂ ਉਹ।
ਆ ਜਾ, ਦੇਖ ਲੈ ਜੇ ਘਰੇ ਆ ਕੇ ਤਾਂ ਠੀਕ ਹੈ, ਤੇ ਨਹੀਂ ਉਹਨੂੰ ਬੁਲਾ, ਕਿਸੇ ਦੇ ਹੱਥ ਸੁਨੇਹਾ ਦੇ।
ਨਾ ਕੋਈ ਨਾ, ਆ ਗਿਆ ਹੁਣ ਮੈਨੂੰ ਲੱਗਦਾ, ਹੁਣ ਤਾਂ 1:30 ਤਾਂ ਵੱਜ ਗਿਆ ਮੈਨੂੰ ਲੱਗਦਾ।
ਪਾਲੀ ਨੂੰ ਤੇ ਨਾ ਆਪਣੇ ਚਾਚੇ ਨੂੰ ਆਖੋ ਵੀ ਬੰਦੇ ਬੰਦੇ ਨੂੰ ਜ਼ੋਰ ਪਾਉਂਦੇ ਹੁੰਦੇ ਹਨਾ,
ਹਾਂ, ਮੈਂ ਆਈਂ ਤਾਂ ਕਹਿੰਦੀ ਆ
ਹਾਂ, ਫਿਰ ਤਾਂ
ਅਮਰਤੇ ਨੂੰ ਮਨਾ ਲੈਣਗੇ।
ਵੀ ਅਮਰਤ ਨੂੰ ਉਹਨੂੰ ਕਹਿ
ਐਂ ਕਹਿੰਦੇ।
ਹਾਂ
ਦੇਣਗੇ ਗੱਲ ਵੀ ਦੇਖ ਭਾਈ ਹੁਣ ਤਾਂ ਤੇਰਾ ਘਰ ਬੰਨਿਆ ਜਾਂਦਾ ਹੈ, ਤੇ ਜੇ ਤੂੰ ਹੁਣ ਭਾਈ ਸਾਡੇ ਆਖੇ ਨਹੀਂ ਲੱਗਦਾ ਫਿਰ ਅਸੀਂ ਨਹੀਂ ਵਿੱਚ ਆਉਂਦੇ ਤੇਰੇ।
ਹਾਂ,
ਹਾਂ, ਫਿਰ ਉਹ ਤਾਂ
ਫੇਰ ਵਿੱਚ ਨਹੀਂ ਆਉਂਦੇ।
ਹਾਂ,
ਫੇਰ ਉਹਨੂੰ ਸਾਰੇ ਐਂ ਕਹਦੇ, ਪਾਲੀ ਨੂੰ ਤੂੰ ਐਂ ਕਹਿਦੀ ਵੀ ਭਾਈ ਫੇਰ ਅਸੀਂ ਆ ਬਿੰਦਰ ਦੀ ਭਤੀਜੀ ਵਾਲੀ ਸੀ, ਮੈਂ ਵੀ ਨਹੀਂ ਕਰਾਉਂਦੀ ਮਾਸੀ ਫੇਰ
ਕੌਣ ਆਊਗਾ ਮਾਸੀ?
ਮੈਂ ਤੈਨੂੰ ਇਹੀ ਸਮਝਾਉਣੀ ਆ ਬਿੰਦਰੇ, ਜੇ ਤੂੰ ਮੁੱਕਰੇਂਗੀ ਫੇਰ ਗੱਲ ਬਣੂਗੀ।
ਰਿਸ਼ਤਾ। ਹਾਂ ਨਾ, ਮੈਂ ਤਾਂ ਮੁੱਕਰ ਗਈ ਵੀ ਮੈਂ
ਹਾਂ, ਇਹ
ਹਾਂ,
ਵੀ ਨਹੀਂ ਕਰਾਉਂਦੀ, ਦੇਖ ਵੀ ਜਦੋਂ ਇਹ ਵੱਜਿਆ ਵਜਾਇਆ
ਤਾਂ ਮੁੱਕਰ ਹੀ ਗਈ ਹੁਣ ਜਦੋਂ ਉਹਦੇ ਸਾਹਮਣੇ।
ਨਹੀਂ ਤੂੰ ਮੁੰਡੇ ਸਾਹਮਣੇ ਕਹੀ ਨਾ ਵੀ ਭਾਈ ਮੈਂ ਨਹੀਂ ਕਰਾਉਂਦੀ ਆਪਦੀ ਭਤੀਜੀ ਦਾ।
ਪੱਟਦਾ। ਮੈਂ ਕਹੀ ਤੂੰ ਮੈਨੂੰ ਤਾਂ ਮੈਂ ਸੱਥ ਚ ਕਹਾ ਲਈ ਮੈਥੋਂ
ਮੈਂ ਤਾਂ ਐ ਕਹਿਨੀ ਆ ਵੀ ਉਧਰੋਂ ਪਾਲੀ ਵਗ ਜੂ, ਚਾਚਾ ਵਗ ਜੂ, ਮਾਸੀ ਹੋ ਜੂ ਤੇ ਤੂੰ ਵਗ ਜੀ।
ਹਾਂ
ਬਾਗ ਜੂ, ਮੈਂ ਤਾਂ ਮੈਨੂੰ ਤਾਂ
ਹਾਂ,
ਹਾਂ, ਬਸ ਫਿਰ ਆਪਾਂ ਗੱਲ ਕਰ ਲੈ।
ਮਾੜਾ ਜਿਹਾ ਉਦੋਂ ਫੇਰ ਦੱਸ ਦੇ।
ਆ ਜਾ, ਪਹਿਲਾਂ ਪਾਲੀ ਨੂੰ ਦੇਖ ਤੂੰ ਆ ਗਿਆ, ਜੇ ਨਾ ਆਇਆ ਤਾਂ ਕਿਸੇ ਹੱਥ ਸੁਨੇਹਾ ਦੇ ਕੇ ਬੁਲਾ
ਹਾਂ, ਪਹਿਲਾਂ ਪਾਲੀ ਨੂੰ ਦੇਖ।
ਫੇਰ ਤਾਂ ਦੇ ਦੂੰਗੀ, ਕੀ ਪਤਾ ਆਈ ਬੈਠ।
ਉਹਨੂੰ।
ਹਾਂ
ਦੇਖ ਹੁਣ ਸਾਰਾ ਦੁਪਹਿਰਾ ਹੋ ਗਿਆ ਆਪਾਂ ਨੂੰ ਤੁਰੀਆਂ ਫਿਰਦੀਆਂ ਨੂੰ, ਹੈਂ, ਕੋਈ ਗੱਲ ਰਾਹ ਪੈਂਦੀ ਵੀ ਨਹੀਂ ਦਿੰਦੀ, ਤੇ ਤੂੰ ਪਾਲੀ ਨੂੰ ਫੋਨ ਲਾ।
ਹੋਰ ਮਾਸੀ, ਰੱਪੜ ਤਾਂ ਕਿਸੇ ਦਾ ਪਵੇ ਨਾ। ਲਾ ਆਉਣੀ ਆ ਮੈਂ ਪਾਲੀ ਨੂੰ ਫੋਨ ਤਾਂ, ਤੁਸੀਂ ਬੈਠੋ।
ਠੀਕ ਹੈ, ਲੈ ਆ ਗਿਆ ਪਾਲੀ ਤਾਂ। ਕੁੜੇ ਰਣਦੀਪ
ਹਾਂਜੀ ਤਾਂ ਮਾਸੀ
ਆ ਜਾ, ਪਾਲੀ ਤਾਂ ਆ ਗਿਆ।
ਆ ਜਾ।
ਲੈ
ਆ ਗਿਆ, ਮੈਂ ਤਾਂ ਹਲੇ ਫੋਨ ਲਾਉਂਦੀ ਸੀ।
ਹਾਂਜੀ ਹਾਂ ਪੁੱਤ, ਹੋਰ ਕਿਵੇਂ ਐ?
ਮਾਸੀ ਵਰਗੀਆਂ ਹੀ ਬੈਠੀਆਂ। ਸਤਿ ਸ੍ਰੀ ਅਕਾਲ ਮਾਸੀ।
ਹਾਂ
ਹੋਰ ਕਿਵੇਂ ਮਾਸੀ, ਠੀਕ ਠਾਕ ਹੈ?
ਠੀਕ ਹੈ ਪੁੱਤ, ਤੂੰ ਸੁਣਾ।
ਕਿਵੇਂ ਬਾਹਲੇ ਚਿਰ ਤੋਂ ਬਾਅਦ ਗੇੜਾ ਮਾਰਿਆ।
ਰੇਤਾ ਹੀ ਵਾਲਾ ਕੁਰਸੀ ਤੇ ਤਾਂ।
ਪੁੱਤ ਕੀ ਕਰਾਂ, ਤੈਨੂੰ ਪਤਾ ਕਬੀਲਦਾਰੀਆਂ ਘਰ ਦੀਆਂ, ਕਿੱਥੇ ਨਿਕਲਿਆ ਜਾਂਦਾ ਹੈ।
ਹਾਂ, ਇਹ ਤਾਂ ਗੱਲ ਹੈਗੀ ਆ।
ਇੱਕ ਤੈਨੂੰ ਪਤਾ ਬਹੂਆ ਕੰਮ ਧੰਦੇ ਕਰਦੀਆਂ, ਕਹਿੰਦੇ ਨੇ ਆ ਮੁੰਡੇ ਨੂੰ ਸਾਂਭ ਲੈ, ਕੁੜੀ ਨੂੰ ਸਾਂਭ ਲੈ, ਜਵਾਕ ਹੀ ਨਹੀਂ ਲੋਟ ਆਉਂਦੇ ਮੈਥੋਂ ਤਾਂ।
ਉਹੀ ਤਾਂ ਗੱਲ ਆ।
ਹਾਂ, ਤੇ ਇੱਕ ਗਰਮੀ ਬਾਹਲੀ ਹੋ ਰਹੀ ਹੈ।
ਗਰਮੀ ਵਾਲੀ ਹੋ ਰਹੀ ਹੈ, ਮੈਂ ਤਾਂ ਹੁਣ ਵੀ ਆ ਜੱਬ 'ਚ ਆਈ ਸੀ ਉਹ ਪਿੰਕੀ ਦੇ 'ਚ।
ਪਰਿਵਾਰ ਠੀਕ ਆ ਸਾਰਾ ਵਧੀਆ?
ਪਰਿਵਾਰ ਤਾਂ ਠੀਕ ਹੈ ਪੁੱਤ,
ਤੇ ਪਿੰਕੀ ਦਾ ਜੱਬ ਕੀ ਹੋ ਗਿਆ ਹੁਣ, ਨਿਪਟਦਾ ਗਿਆ ਮਾਸੀ ਵਧੀਆ?
ਨਿਬੜ ਕੀ ਗਿਆ ਹੁਣ, ਉਹ ਤਾਂ ਆ ਰਹੀ ਆ, ਕਾਗਜ਼ ਪਾੜ ਤੇ ਤਲਾਕ ਦੇ, ਬਥੇਰਾ ਕੁਛ ਹੋਇਆ ਘਰੇ।
ਨਿਬੜਿਆ ਨਹੀਂ ਅਜੇ।
ਹਾਂ,
ਉਹ ਤਾਂ ਤੜਕੇ ਦੀ ਆਈ ਹੈ ਬਾਈ ਅੱਜ।
ਹੋਰ
ਅੱਜ ਤੜਕੇ ਦੀ ਆਈ ਹੈ।
ਉਹ ਤਾਂ ਹੁਣ ਕਹਿੰਦੀ ਮੈਂ ਇੱਥੇ ਹੀ ਰਹੂੰ।
ਹੋਰ
ਹੋਰ
ਲੈ ਮਾਸੀ, ਅਸੀਂ ਤਾਂ ਉਹਨੂੰ ਦੁਬਾਰੇ ਵਿਆਹੁਣ ਨੂੰ ਤਿਆਰ ਹੋਏ ਬੈਠੇ ਆ।
ਨਹੀਂ ਪੁੱਤ, ਤਾਂ ਕਰਕੇ ਮੈਂ ਤੇਰੇ ਕੋਲੇ ਵੀ ਆਈ ਐ ਵੀ ਆਪਾਂ ਇਹਨਾਂ ਦੀ ਕੋਈ ਗੱਲ ਰਾਹ ਪਾਈਏ।
ਅੱਛਾ
ਵੀ ਫਿਰ ਮੈਂ ਤਾਂ ਐ ਕਹਿਨੀ ਆ, ਅਸੀਂ ਕਹਿ ਕੇ ਆਏ ਆ, ਉਹ ਕਹਿੰਦੇ ਵੀ ਚਾਚੀ ਕਹਿੰਦੀ ਵੀ ਨਾਲੇ ਤਾਂ ਪਾਲੀ ਆ ਜਾਊਗਾ, ਨਾਲੇ ਉਹ ਚਾਚਾ ਆ ਜਾਊਗਾ ਬਿੱਕਰ, ਵੀ ਦੋਨੇ ਅੰਬਰਤੇ ਨੂੰ ਸਮਝਾਓ, ਵੀ ਮੈਂ ਤਾਂ ਕੁਛ ਨਹੀਂ ਕਹਿੰਦੀ।
ਤੂੰ ਇਹਨੂੰ ਅਮਰਤ ਨੂੰ ਸਮਝਾ।
ਅੱਛਾ ਅੱਛਾ।
ਹਾਂ।
ਅੰਬਰ ਦਾ ਵੀ ਹੁਣ ਪਹਿਲਾਂ ਹੀ ਮਸਾਂ ਬਣਾਇਆ ਸੀ ਮਾਸੀ, ਤੈਨੂੰ ਪਤਾ।
ਉਹ ਤਾਂ ਪਤਾ ਹੈ ਪੁੱਤ, ਹੁਣ ਕਰੀਏ ਵੀ ਕੀ ਹੁਣ।
ਇੱਕ ਗੱਲ ਆਏ ਆ ਮਾਸੀ, ਗੱਲ ਤਾਂ ਉਹਨਾਂ ਦੀ ਨਿਬੜ ਜੇ, ਉਹਦੇ ਵਿੱਚ ਗਲਤੀਆਂ ਬਹੁਤ ਆ ਪਿੰਕੀ 'ਚ।
ਪਤਾ ਲੱਗ ਗਿਆ ਮੈਨੂੰ ਹੁਣ ਗਲਤੀਆਂ ਦਾ, ਮੈਨੂੰ ਸਾਰੀਆਂ ਗਲਤੀਆਂ ਦਾ ਪਤਾ ਲੱਗ ਗਿਆ ਹੁਣ ਉਹਦੀਆਂ ਦਾ।
ਹਾਂ, ਇੱਕ ਵੀ ਚੱਜ ਦਾ ਕੰਮ ਨਹੀਂ ਕਰਦੀ ਉਹ।
ਹਾਂ, ਨਾ ਕਿ ਸਰਦਾ ਨਹੀਂ ਇਹਨਾਂ ਨੂੰ ਭੋਗਾਂ ਤੇ ਜਾਏ ਬਗੈਰ ਕਿਸੇ ਦਾ, ਇਹ ਤਾਂ ਸੁੱਖਾਂ ਹੀ ਭਾਲਦੀਆਂ ਵੀ ਕਿਸੇ ਦਾ ਮਰੇ ਤੇ ਅਸੀਂ ਜਾਈਏ।
ਉਹ ਚੱਲ ਮਾਸੀ, ਜਾਣਾ ਵੀ ਬਣਦਾ, ਜਾਣਾ ਵੀ ਫਿਰ ਹਿਸਾਬ ਸਰਦਾ ਹੁੰਦਾ ਹੈ ਵੀ ਅਗਲੇ ਦੇ ਜਾਓ, 2 ਮਿੰਟ ਆਪਦਾ ਭੋਗ ਪਏਗਾ ਤੇ ਨਾਲ ਦੀ ਨਾਲ ਆਪਦੇ ਘਰੇ ਆਓ।
ਹਾਂ, ਇਹ ਤਾਂ ਇਹ ਦੱਸਦੀਆਂ ਕਿ ਆਥਣੇ 5 ਵਜੇ ਵੜਦੀ ਸੀ, ਜਿਉਂ ਤੜਕੇ ਦੀ 12 ਵਜੇ
ਉਹ
ਹੋਰ
ਦੀ ਨਿਕਲੀ।
ਪੁੱਛਣਾ ਮਾਸੀ ਤੈਨੂੰ ਅਸਲ ਵਿੱਚ ਤਾਂ ਦੱਸਿਆ ਹੋਊ, ਮਿਸਤਰੀ ਲਾਲੇ ਵਿਚਾਲੇ ਉਹਨੇ ਅੰਬਰ ਤੇ ਨੇ ਇੱਕ ਦਿਨ ਨੀ ਰੋਟੀ ਪਕਾਈ ਉਹਨੂੰ, ਠੀਕ ਆ?
ਦੱਸਿਆ ਮੈਨੂੰ ਸਾਰੀ ਗੱਲ। ਹਾਂ
ਉਹ ਆਪਦੇ ਘਰੇ ਜਾ ਜਾ ਕੇ ਖਾ ਕੇ ਆਏ।
ਫਿਰ ਕੀ ਕਰੇ ਹੁਣ ਰੋਟੀ ਪਕਾਉਣ ਨੂੰ ਬਿੰਦਰੇ, ਭੋਗ ਹੀ ਵਾਲੇ ਆ ਗਏ ਸੀ ਮਾਸੀ ਜੀ ਉਦੋਂ।
ਹਾਂ,
ਨਹੀਂ ਪੁੱਤ, ਭੋਗ ਤਾਂ ਆ ਗਏ ਸੀ, ਘਰ ਦਾ ਵੀ ਦੇਖੀ ਨਾ ਹੁੰਦਾ ਹੈ। ਘਰੇ ਤਾਂ ਆਪਣੇ ਕਲੇਸ਼ ਪੈ ਰਿਹਾ, ਅੱਛਾ ਆਪਾਂ ਨੂੰ ਭੋਗ ਕੀ ਚੰਗਾ ਲੱਗੇ।
ਹਾਂ ਚੱਲ ਇਹ ਤਾਂ ਗੱਲ ਤੁਹਾਡੀ ਠੀਕ ਹੈ।
ਫਿਰ ਇੱਕ ਗੱਲ ਹੋਰ ਸੁਣ ਲਾ, ਉਹਦੀ ਮਾਂ ਵਿਚਾਰੀ ਉਹਨੂੰ ਘਰੋਂ ਕੱਢ ਰੱਖਿਆ ਲੈ।
ਸਾਰੀਆਂ ਦੱਸੀਆਂ ਪੁੱਤ ਮੈਨੂੰ ਉਹਨੇ, ਕਹਿੰਦੀ ਮੈਂ ਤਾਂ ਕੁੜੀ ਕੋਲੇ ਰਹਿੰਦੀ ਸੀ। ਹੁਣ ਮੈਂ ਆਈਂ ਕਹਿੰਦੀ ਆ ਵੀ ਆਪਾਂ ਸਾਰੀਆਂ ਗੱਲਾਂ ਨਾ ਠੋਕਰ ਲਾਂਗੇ ਉਹਨੂੰ ਬਿਠਾ ਕੇ, ਵੀ ਜਿਹੜੀਆਂ ਉਹ ਤਾਂ ਹੋ ਗਈਆਂ ਹਵਾ ਗਈਆਂ, ਉਹਨਾਂ ਤੇ ਤਾਂ ਪਾਓ ਹੁਣ ਮਿੱਟੀ, ਹੁਣ ਆਪਾਂ
ਪਿੱਛੇ ਛੱਡੋ। ਹਾਂ ਨਾਲੇ ਦੂਜੇ, ਹਾਂ
ਹਾਂ ਇਹ ਤਾਂ ਹੈਗੀ ਜੀ ਗੱਲ।
ਅੱਗੇ ਬਾਰੇ ਸੋਚੋ।
ਅੱਗੇ ਵਸਾਉਣ ਦਾ ਸੋਚੋ ਵੀ ਇਹਨਾਂ ਦਾ
ਹੁਣ ਭੋਗਾਂ ਤੇ
ਹਾਂ
ਘਰ
ਜਾਣ ਨੂੰ ਉਹਦੀ ਮਾਂ ਹੈਗੀ ਐ।
ਹੈਗੀ ਆਪੇ ਜਾਵੇ
ਤੇ ਫਿਰ ਬਿੰਦਰੇ ਹੁਣ
ਹਾਂ
ਨਾ ਜਾਵੇ।
ਤੂੰ ਕਿਵੇਂ ਕਰੇਂਗੀ ਫਿਰ?
ਫਿਰ ਬਾਈ ਮੈਂ ਤਾਂ ਇਹ ਕਹਿਨੀ ਆ ਵੀ ਚੱਲ ਕੋਈ ਨੀ, ਮੇਰੀ ਭਤੀਜੀ ਨੂੰ ਤਾਂ ਹੋਰ ਥਿਆ ਜੀ ਕੋਈ ਚੰਗਾ ਮਾੜਾ, ਤੇ ਇਹਨਾਂ ਦਾ ਵੱਜਿਆ ਵਜਾਇਆ ਆਪਾਂ ਕਾਹਦੇ ਵਾਸਤੇ ਪੱਟਣਾ?
ਹਾਂ ਇਹ ਤਾਂ,
ਜੇ ਮੰਨਦਾ ਮਨਾ ਲਓ। ਤੇ ਉਹ ਆਈ ਬੈਠੀ ਤੜਕੇ ਦੀ, ਅੱਜ ਤਾਂ ਉਹ ਇਹਦੀ ਜੁੱਤੀ ਥੱਲੇ ਲੱਗਦੀ ਐ, ਮੰਨ ਲਾ ਆਪਦੀ ਆਪੇ।
ਹਾਂ
ਹਾਂ ਇਹ ਤਾਂ ਗੱਲ ਹੈਗੀ।
ਜੇ ਅਮਰਤਾ ਲੈਣ ਜਾਂਦਾ ਤਾਂ ਅਮਰਤਾ ਉਹਦੀ ਜੁੱਤੀ ਥੱਲੇ ਲੱਗਦਾ।
ਗਈ ਤਾਂ ਉਹ ਆਈ ਸੀ ਵੀ ਅੰਬਰ ਤਾਂ ਜਾਊਗਾ ਮੈਨੂੰ ਲੈਣ।
ਨਹੀਂ ਪਹਿਲੀ ਗੱਲ ਤਾਂ ਤੂੰ ਸਾਹ ਪਾਏ ਐ, ਤੂੰ ਉਹਨੂੰ ਮੁਕਰਾ ਵੀ ਮੈਂ ਤਾਂ ਭਾਈ ਕਰਦੀ ਨਹੀਂ ਆਪਦੀ ਭਤੀਜੀ ਦਾ,
ਹਾਂ,
ਹਾਂ
ਠੀਕ ਹੈ ਨਾ ਪੁੱਤ?
ਮੈਂ ਤਾਂ ਹੁਣ
ਚੱਲ ਇਹ ਤਾਂ ਮੈਂ ਕਰਾ ਦੂੰ ਮਾਸੀ ਵੀ ਭਾਈ ਇੱਕ ਤਾਂ ਉਹਦੀ ਮਾਂ ਇੱਥੇ ਰਹੂ, ਦੇਖ ਲੈ ਤੇਰੇ ਸਾਹਮਣੇ ਕੁੜੀ ਕੋਲੋਂ ਆਈ ਆ, ਜਿੱਦਾਂ ਦੀ ਮਹੀਨਾ ਵੀ ਨਹੀਂ ਰਹੀ ਜਦੋਂ ਵਿਆਹ ਤੋਂ ਬਾਅਦ, ਉਹਦੀ ਟੱਕਰ ਦੀ ਇੱਥੋਂ ਕੁੱਟ ਕੱਟ ਕੇ ਉਹਨੂੰ।
ਹਾਂ ਠੀਕ ਹੈ ਪੁੱਤ। ਹਾਂ ਉਹ ਤਾਂ ਮੈਨੂੰ ਦੱਸਿਆ ਹੁਣ ਸਾਰੀਆਂ ਗੱਲਾਂ।
ਹਾਂ
ਉਹ ਤਾਂ ਹੋ ਗਈਆਂ ਸਾਰੀਆਂ, ਹੁਣ ਉਹਨਾਂ ਤੇ ਮਿੱਟੀ ਪਾਓ, ਅੱਗੇ ਦੀ ਸੋਚੋ।
ਹਾਂ
ਉਹ ਮਿੱਟੀ ਪਾਉਣ ਵਾਲੀ ਗੱਲ ਨਹੀਂ, ਉਹ ਅਗਲੇ ਆਖਣਗੇ ਵੀ ਗੱਲ ਖੋਲੀ ਚੰਗੀ ਹੁੰਦੀ
ਨਹੀਂ ਇਹ ਐਂ ਕਹਿੰਦਾ ਵੀ ਭਾਈ ਗੱਲ ਖੋਲੀ ਚੰਗੀ ਹੁੰਦੀ ਹੈ।
ਉਹ ਤਾਂ ਚੱਲ
ਆ।
ਹਾਂ
ਖੁੱਲ ਜਾਣਗੀਆਂ, ਪਹਿਲਾਂ ਵੀ ਅਸੀਂ ਵੀ ਹੁਣ ਕਹਿ ਕੇ ਆਏ ਆ ਸਾਰਾ ਕੁਝ।
ਅੱਗੇ ਵੀ ਆਏ ਆ ਰਣਦੀਪ ਵੀ ਕੱਲ ਨੂੰ ਫੇਰ ਨਾ ਉਹਨੂੰ ਵਿਚਾਰੀ ਨੂੰ ਦਵਲ ਦੇ।
ਹਾਂ
ਹਾਂ ਚੱਲ ਉਹ ਤਾਂ ਮੂੰਹ ਤੇ ਹੋ ਜੂ ਗੱਲ ਉਹਨਾਂ ਦੀ ਦੋਨਾਂ
ਹਾਂ।
ਇਹ ਤਾਂ ਆਪਾਂ ਕੋਲੇ ਬਿਠਾ ਕੇ ਸਾਰਾ ਕੁੜੀ ਨੂੰ ਬਿਠਾ ਲੈਣੇ, ਮੁੰਡੇ ਨੂੰ ਬਿਠਾ ਲੈਣੇ, ਸਾਰੀਆਂ ਗੱਲਾਂ ਕਰ ਲੈ ਭਾਈ ਤੂੰ।
ਦੀ। ਹਾਂ
ਠੀਕ ਆ, ਤੂੰ ਐਂ ਕਰ ਮਾਸੀ ਮੇਰੀ ਗੱਲ ਸੁਣ,
ਹਾਂ
ਹਾਂ ਦੱਸ।
ਮੈਨੂੰ ਐਂ ਦੱਸ ਪਿੰਕੀ ਕਿੱਥੇ ਆ?
ਉਹ ਇਹਨਾਂ ਦੇ ਘਰ ਹੀ ਆ
ਪਿੰਕੀ ਤਾਂ ਉਧਰ ਹੀ ਹੈ।
ਉਧਰ ਹੀ ਕਿੱਧਰ ਆ?
ਹਾਂ ਹਾਂ
ਚਾਚੇ ਘਰੇ ਆ?
ਚਾਚੇ।
ਤੂੰ ਮੈਨੂੰ ਉਹਦੇ ਕੋਲੇ ਲੈ ਕੇ ਚੱਲ ਫਿਰ।
ਚੱਲ ਫਿਰ ਆ ਜਾ, ਤੈਨੂੰ ਪਿੰਕੀ ਕੋਲੇ ਲੈ ਚੱਲਦੇ ਆਂ।
ਹਾਂ ਮੈਂ ਉਹਦੇ ਨਾਲ ਗੱਲ ਕਰਕੇ ਆਉਣਾ।
ਚੱਲੇ ਠੀਕ ਹੈ।
ਠੀਕ ਆ, ਫਿਰ ਮੈਂ ਚਾਹ ਬਣਾ ਲੈਣੀ ਆ ਘੁੱਟ ਘੁੱਟ ਚਾਹ ਤਾਂ ਪੀ।
ਨਾ ਬਸ ਪੁੱਤ ਚਾਹ ਨਹੀਂ ਪੀਂਦੀ, ਤੈਨੂੰ ਪਤਾ ਚਾਹ ਤਾਂ ਮੈਂ ਪੀ ਲਈ ਸੀ। ਤੇ ਚੱਲ ਆਪਾਂ ਚੱਲ ਵੜਦੇ ਆਂ ਫਿਰ ਪੁੱਤ।
ਹਾਂ
ਕੋਈ ਨਹੀਂ, ਤੁਸੀਂ ਐਂ ਕਰੋ ਮੈਂ ਤੇ ਮਾਸੀ ਜਾਂਦੇ ਆ, ਫਿਰ ਅਸੀਂ ਗੱਲ ਕਰ, ਮੇਰੀ ਗੱਲ ਕਰਵਾ ਕੇ ਲਿਆ।
ਬਾਓ ਜੀ।
ਚੱਲ ਆ ਜਾ ਫਿਰ, ਹੋਰ ਕੀ ਆ, ਹੁਣ ਕੰਮ ਨਿਬੇੜ ਪਰੇ।
ਚੱਲ ਆ ਜਾ ਕਰ ਮਾਸੀ, ਆ ਬੈਠਾ ਚਾਚਾ ਤਾਂ
ਚੱਲ।
ਉਹ ਆ ਗਿਆ ਪੱਲੀ, ਆ ਜਾ ਆ ਜਾ ਆ ਜਾ।
ਉਹ ਆ ਗਿਆ ਚਾਚਾ, ਪੁੱਛਣਾ ਵਾ ਮੈਂ ਤਾਂ ਖੇਤ ਪਾਣੀ ਲਾਉਂਦਾ ਸੀਗਾ, ਇਹੋ ਜਿਹਾ ਸੁਨੇਹਾ ਗਿਆ, ਤੈਨੂੰ ਪਤਾ ਕੰਮ ਧੰਦੇ ਚ ਛੱਡਣੇ ਔਖੇ ਹੋ ਜਾਂਦੇ ਆ।
ਹਾਂ ਫਿਰ ਇਹ ਸਾਰਾ ਕੁਝ ਹੀ ਕਰਨਾ ਪੈਂਦਾ, ਕੰਮਾਂ ਬਿਨਾਂ ਵੀ ਨਹੀਂ ਸਰਦਾ ਪਾਲੀ, ਤੇ ਆ ਜਿਹੜਾ ਕੰਮ ਚ ਕੜਮ ਪੈ ਗਿਆ ਇਹ ਵੀ ਕਰਨਾ ਪੈਣਾ।
ਹਾਂ ਹੋਰ ਆ ਕੀ ਹੁਣ ਸਿਆਪਾ ਜਿਹਾ ਪੈ ਗਿਆ, ਇਹ ਕਿੱਧਰੋਂ ਗਏ ਜੀ, ਕਿਵੇਂ ਹੋ ਗਿਆ ਕੰਮ?
ਹਾਂ ਹੁਣ ਹੋਰ ਕਹਿੰਦੀ ਕਿ ਉਹ ਤਾਂ ਕਹਿੰਦਾ ਆਪਾਂ ਅੰਮ੍ਰਿਤਪਾਲ ਤਾਂ ਕਹਿੰਦਾ ਵੀ ਕਾਗਜ਼ ਪੱਕੇ ਹੋਏ ਪਏ ਨੇ, ਤੇ ਜਦੋਂ ਉਹਨੇ ਦਿਖਾਏ ਕਹਿੰਦੀ ਕਾਗਜ਼ ਹਜੇ ਕੁਝ ਵੀ ਨਹੀਂ ਲੈਣਾ ਦੇਣਾ ਵੀ ਨਹੀਂ।
ਹਾਂ
ਉਹ ਤਾਂ ਭਾਈ
ਅੱਛਾ
ਹਾਂ ਤੇ ਨਾਲੇ ਚੱਲ
ਪਾੜਤੇ ਸੀ ਕਾਗਜ਼ ਤਾਂ ਉਹਨੇ, ਹੋਰ ਪਾੜਤੇ।
ਪਾੜ ਤੇ।
ਉਹ ਕਹਿੰਦੀ ਮੈਂ ਕਿਹੜਾ ਲੈ ਉਹ ਕਰਿਆ।
ਹਾਂ ਚਲੋ ਨਾਲੇ ਆਪਾਂ ਰਿਸ਼ਤਾ ਤਾਂ ਫਿਰ ਕਰਾਉਣੇ ਸੀ, ਉਹ ਕਰਾਉਂਦੇ ਚਾਹੇ ਇਹ ਸਮਝ ਲੈ ਵੀ ਹੁਣ ਇਹਦਾ ਟਿਕਟ ਕਿਆ ਕਰਾਓ ਜਿਵੇਂ ਮਰਜ਼ੀ ਹੋਵੇ।
ਹਾਂ ਟਿਕਟ ਗਿਆ ਤਾਂ ਚਾਚਾ ਤੈਨੂੰ ਕਿਹੜਾ ਪਤਾ ਨਹੀਂ ਕਿਸੇ ਗੱਲ ਦਾ, ਤੂੰ ਤਾਂ ਹੁਣ ਮੈਨੂੰ ਪੁੱਛਦਾ, ਹੁਣ ਤੂੰ ਮਾਸੀ ਨੂੰ ਦੱਸ ਉਹ ਸਾਰੀਆਂ ਗੱਲਾਂ।
ਹਾਂ ਨਹੀਂ ਸਾਰੀਆਂ ਗੱਲਾਂ ਖੈਰ ਮੈਂ ਤਾਂ ਇਹਨੂੰ ਦੱਸ ਵੀ ਦਿੱਤੀਆਂ, ਰਹਿੰਦਾ ਖੁੰਦਾ ਤਾਂ ਤੂੰ ਹੀ ਦੱਸ ਹੁਣ ਅਸਲ ਚ ਤਾਂ ਵੀ ਕੀ ਗੱਲਬਾਤ ਹੈ ਇਹਨਾਂ ਦੀ।
ਹੁਣ ਇਹ ਯਾਰ ਇੱਕ ਬਸਾਉਣਾ ਘਰ ਇਹਦਾ,
ਹਾਂ ਫਿਰ ਤਾਂ ਹੀ ਤਾਂ ਕਹਿੰਦੇ ਵੀ ਘਰ ਤਾਂ ਵਸਾਈਏ। ਮੈਂ ਬੋਲ ਮਾਰਾਂ ਇੱਥੇ ਫਿਰਦੀ ਆ, ਕਰ ਲੈਨੇ ਮੂੰਹ ਤੇ ਗੱਲ।
ਗੱਲਾਂ ਖੋਲ ਉਹਦੇ ਨਾਲ ਸਾਰੀਆਂ।
ਪਿੰਕੀ ਨੂੰ ਬੋਲ ਮਾਰੋ।
ਓ ਪਿੰਕੀ, ਕੁੜੇ ਪਿੰਕੀ।
ਤੂੰ ਹੁਣ ਭਾਈ ਸਾਰੀਆਂ
ਆ ਗਈ ਬਾਬਾ ਜੀ।
ਆ ਜਾ ਆ ਜਾ ਆ ਜਾ, ਪਾਲੀ ਹੋਰੇ ਆ ਗਏ ਭਾਈ।
ਗੱਲਾਂ ਕਰ ਲਈ ਉਹਦੇ ਮੂੰਹ ਤੇ, ਠੀਕ ਹੈ? ਜਿਹੜੀਆਂ ਵੀ ਖੋਲਣੀਆਂ ਵੀ ਅੱਜ ਤਾਂ ਮੈਂ ਤੇਰੀ ਗੱਲ 'ਚ ਪੈਣਾ, ਫੇਰ ਨਹੀਂ ਪੈਂਦੇ ਅਸੀਂ।
ਹਾਂ ਹਾਂ, ਬਹਿ ਜਾ ਭਾਈ।
ਹਾਂ
ਲੈ ਬਹਿ ਜਾ ਬਹਿ ਜਾ।
ਹਾਂਜੀ।
ਉਹੀ ਬਹਿ ਜਾ, ਆ ਕਰ ਦੇ ਖੁੰਡਾ ਇੱਧਰ ਮੇਰਾ, ਬਹਿ ਜਾ ਭਾਈ।
ਉਹ ਕੀ ਹੋ ਗਿਆ ਭਾਈ ਤੈਨੂੰ? ਉਹ ਵਧੀਆ ਤੂੰ ਆਪਦੇ ਘਰੇ ਬਸਦੀ ਸੀਗੀ।
ਬਸ ਵੀਰੇ, ਜਦੋਂ ਕਹਿੰਦੇ ਅਕਲ ਤੇ ਪੜਦਾ ਪੈ ਜੇ ਹਨਾ।
ਅਕਲ ਤੇ ਤਾਂ ਕਾਹਨੂੰ ਪੜਦਾ ਪਿਆ ਹੈ? ਤੂੰ ਤਾਂ ਜਾਣ ਕੇ ਹੁਣ ਤੈਨੂੰ ਪਤਾ ਤਾਂ ਹੈਗਾ, ਜਾਂ ਨਾ ਤੂੰ ਕੰਮ ਕਰਦੀ ਐ ਤਾਂ ਨਾਲ ਨਾ ਤੂੰ ਕੋਈ ਰੋਟੀ ਟੁੱਕ ਉਹਨੂੰ ਦਿੰਨੀ ਆ ਪਕਾ ਕੇ, ਨਾ ਉਹਦੀ ਤੂੰ ਮਾਂ ਨੂੰ ਸਾਂਭਦੀ ਆ। ਸਾਰੀਆਂ ਗਲਤੀਆਂ ਤਾਂ ਤੇਰੇ 'ਚ ਆ।
ਇਹਨੂੰ ਕਿਹੜਾ ਪਤਾ ਨਹੀਂ ਲੱਗ ਗਿਆ, ਹੁਣ ਸਾਰੀਆਂ ਗਲਤੀਆਂ ਦਾ ਪਤਾ ਹੀ ਲੱਗ ਗਿਆ।
ਫਿਰ ਭਾਈ ਅਗਲਾ ਕਿਉਂ ਰੱਖੂਗਾ ਹੈਂ, ਜਦੋਂ ਇਹੋ ਜਿਹੇ ਕੁਛ ਕਰਦੀਆਂ।
ਵੀਰੇ, ਮੈਂ ਕਹਿ ਤਾਂ ਦਿੱਤਾ ਵੀ ਨਾ ਮੈਂ ਭੋਗਾਂ ਤੇ ਜਾਵਾਂ, ਨਾ ਮੈਂ ਡੋਲੂ ਚੱਕ ਬਾਲਟੀ ਨਾਲ ਰਲਾਂ ਹਨਾ, ਮੈਂ ਘਰੇ ਰਿਹਾ ਕਰੂੰਗੀ, ਆਪਦਾ ਸਾਰਾ ਕੰਮ ਕਰਿਆ ਕਰੂੰਗੀ।
ਬਸ ਠੀਕ ਹੈ।
ਬਸ ਇੱਥੇ ਗੱਲ ਨਿਬੜ ਜਾਂਦੀ ਹੈ, ਤੁਸੀਂ ਨਿਬੇੜਦੇ ਤਾਂ ਹੈ ਨਹੀਂ।
ਉਹ ਨਿਮੇੜਦੇ ਤਾਂ ਹੈਗੇ ਆ ਭਾਈ, ਇੱਕ ਵਾਰੀ ਜਦੋਂ ਫਰਕ ਪੈ ਜੇ ਨਾ ਮੁੜ ਕੇ ਫਿਰ ਲੋਟ ਨਹੀਂ ਆਉਂਦਾ ਢਾਂਚਾ ਹੈ।
ਨਾ ਕੋਈ ਨਹੀਂ,
ਹੁਣ ਤੂੰ ਤਾਂ ਮਾਂ ਨਾਲ ਲੋਕਾਂ ਦੇ ਮਗਰ ਲੱਗੀ ਰਹੀ, ਤੂੰ ਆਪਦੇ ਘਰ ਕਣੀ ਖਿਆਲ ਰੱਖਦੀ ਤਾਂ ਇੱਥੋਂ ਤੱਕ ਪਹੁੰਚਦੀ ਨਾ ਤੂੰ, ਲੋੜ ਹੀ ਨਹੀਂ ਪੈਂਦੀ ਸੀ।
ਹੁਣ ਗੱਲ ਤਾਂ ਹੋ ਜੂ ਭਾਈ, ਗੱਲ ਤਾਂ ਹੋ ਜੂ, ਪਰ ਐ ਨਾ ਕਿਤੇ ਕੱਲ ਨੂੰ ਫੇਰ ਚੁੰਨੀ ਚੱਕ ਕੇ ਆਊਗੀ ਆਊਗੀ ਹੋਵੇ।
ਓਹੋ ਬਾਬਾ ਜੀ, ਜੇ ਮੈਂ ਉਹ ਗਈ ਉਹ ਗਈ ਕਰਨਾ ਹੁੰਦਾ, ਫਿਰ ਮੈਂ ਦੁਬਾਰੇ ਮੁੜ ਕੇ ਕਾਹਤੋਂ ਆਉਂਦੀ?
ਬਸ ਫੇਰ ਠੀਕ ਹੈ ਭਾਈ, ਤੇਰਾ ਘਰ ਵਸ ਜੂ, ਅਸੀਂ ਤਾਂ ਕਹਿੰਦੇ ਆ ਵੀ ਤੇਰਾ ਘਰ ਵਸੇ।
ਮੁੜ ਕੇ ਤਾਂ ਮਾਸੀ ਮੈਨੂੰ ਪਤਾ ਇਹ ਕਿਵੇਂ ਆਈ ਆ, ਮੈਨੂੰ ਸਾਰੀਆਂ ਖਬਰਾਂ ਸਬਰਾਂ ਮਿਲਦੀਆਂ ਰਹਿੰਦੀਆਂ।
ਕਿਵੇਂ ਸਾਨੂੰ ਵੀ ਦੱਸ ਦੇ।
ਤੈਨੂੰ ਪਤਾ ਨਹੀਂ ਚਾਚਾ ਹੁਣ ਕੌਣ ਕੌਣ ਦਿੰਦਾ ਰੋਟੀ?
ਹਾਂ ਕੀ?
ਕੋਈ ਨਹੀਂ ਦਿੰਦਾ।
ਹਾਂ ਇਹ ਤਾਂ ਹੈ, ਇਹ ਤਾਂ ਹੈਗਾ ਹੀ ਹੈ।
ਗੱਲ ਤਾਂ ਇਹੀ ਹੈ ਭਾਈ, ਕੋਈ ਨਹੀਂ ਦਿੰਦਾ, ਇਹ ਤਾਂ ਗੱਲ ਸਹੀ ਹੈ।
ਹਾਂ, ਹੁਣ ਉੱਥੇ ਭਰਜਾਈਆਂ ਨੇ ਸੁਣਾਈਆਂ ਹੋਣਗੀਆਂ ਤੱਤੀਆਂ ਤੱਤੀਆਂ, ਉੱਥੇ ਮਾਸੀ ਕੋਲੇ ਆ ਗਈ।
ਹਾਂ ਭਾਈ ਭਰਜਾਈ ਕੌਣ ਰੱਖਦੇ ਨੇ? ਕੋਈ ਨਹੀਂ, ਜੇ ਭਾਈ ਰੱਖ ਲੂ ਭਰਜਾਈਆਂ ਨਹੀਂ ਰੱਖਦੀਆਂ।
ਉਹੀ ਤਾਂ ਗੱਲ ਆ।
ਨਾਲੇ ਅੱਜ ਕੱਲ ਤਾਂ ਜ਼ਮਾਨਾ ਹੀ ਹੋਰ ਹੋ ਗਿਆ, ਮਹਿੰਗਾਈ ਨੇ ਗੋਡੀ ਲਵਾ ਰੱਖੀ ਹੈ।
ਹਾਂ
ਅਗਲਾ ਆਪਦਾ ਘਰ ਸੰਭਾਲ ਲੈ ਥੋੜਾ, ਤੂੰ ਆਪਦਾ ਘਰ ਸਾਂਭ ਭਾਈ, ਹਜੇ ਵੀ ਕੁਛ ਨਹੀਂ ਵਿਗੜਿਆ।
ਹਾਂ, ਹਜੇ ਤਾਂ ਭਾਈ ਅਸੀਂ ਉਹਨੂੰ ਪੁੱਛਦੇ ਆ ਵੀ ਮੰਨੂਗਾ ਕਿ ਨਾ, ਤੇ ਜੇ ਮੰਨ ਗਿਆ ਪ੍ਰਮਾਤਮਾ ਦੀ ਕਿਰਪਾ ਨਾਲ ਗੱਲਾਂ ਤੇਰੇ ਨਾਲ ਸਾਰੀਆਂ ਖੋਲਦੇ ਆ। ਇੱਕ ਤਾਂ ਭਾਈ ਉਹਦੀ ਮਾਂ ਨੂੰ ਸਾਹਮਣਾ ਪਊ, ਤੈਨੂੰ ਗੱਲ ਸੁਣ ਲਾ, ਤੇ ਨਾਲੇ ਆਹ ਬਾਹਰ ਅੰਦਰ ਨਹੀਂ ਜਾਣਦਾ ਹੈਗਾ, ਤੁਰੀ ਫਿਰਦੀ ਆ ਤੂੰ ਕਦੇ 5-5 ਵਜੇ ਘਰੇ ਵੜਦੀ ਆ।
ਬਾਈ, ਮੈਂ ਤਾਂ ਕਿਤੇ ਨਹੀਂ ਜਾਂਦੀ।
ਬਸ ਠੀਕ ਹੈ, ਬਸ ਠੀਕ ਹੈ, ਨਿਬੜੀ ਗੱਲ। ਚੱਲ ਆਪਾਂ ਪਾਲੀ ਨਾ ਕਰੀ, ਉਹਦੇ ਨਾਲ ਗੱਲ ਹੀ।
ਹਾਂ, ਅੰਬੋ ਮਰਜੀ ਕਿਤੇ ਜਾਵੇ, ਚਾਚੀ ਕਿਤੇ ਜਾਵੇ, ਕੱਲ ਨੂੰ ਉਹ ਨਾ ਹੋਵੇ ਮਾਸੀ ਅੰਬਰ ਤਾਂ ਮੈਨੂੰ ਲਾਂਭਾ ਦੇ ਜਾਵੇ ਬਾਈ ਤੁਸੀਂ ਉਹਦੇ ਪੱਕੀਆਂ ਗੱਲਾਂ ਠੋਕਰੀਆਂ।
ਹਾਂ
ਹਾਂ ਭਾਈ ਕੁੜੀਏ, ਹੁਣ ਤੂੰ ਆਪਦੇ ਮਨ ਨੂੰ ਸਮਝਾ ਲੈ, ਜੇ ਤਾਂ ਤੂੰ ਬਸਣਾ ਤਾਂ ਆਦਤਾਂ ਤੈਨੂੰ ਛੱਡਣੀਆਂ ਪੈਣਗੀਆਂ।
ਹਾਂ, ਜੇ ਤੂੰ ਆਦਤਾਂ ਨਹੀਂ ਛੱਡਣੀਆਂ ਫਿਰ ਵਧੀਆ ਤਰ੍ਹਾਂ ਨਿਬੜਿਆ ਨਿਬੜਾਈ ਗੱਲ ਹੈਗੀ ਆ, ਤੇ ਮੌਜ ਨਾਲ ਮਾਸੀ ਦੇ ਨਾਲ ਵਾਪਸੀ ਵਗ ਜਾ।
ਹਾਂ ਹਾਂ, ਲੋੜ ਹੀ ਨਹੀਂ ਫਿਰ ਤਾਂ।
ਵੀਰੇ, ਮੈਂ ਨਹੀਂ ਕਿਹਾ ਤਾਂ ਹੈਗਾ ਵੀ ਮੈਂ ਨਹੀਂ ਜਾਂਦੀ ਭੋਗਾਂ ਤੇ, ਆਪੇ ਮੰਮੀ ਵਗ ਜਾ ਕਰੂਗੀ ਉਹਨਾਂ ਨਾਲ।
ਹਾਂ
ਬਲ ਤਾਂ ਕੱਢ ਲਏ, ਬਲ ਤਾਂ ਨਿਕਲ ਗਏ ਹੁਣ ਤਾਂ, ਹੁਣ ਤਾਂ ਕੁੜੀ ਤੱਕਲੇ ਵਾਂਗੂ ਸਿੱਧੀ ਹੋਈ ਵੀ ਆ। ਚਲੋ ਹਾਂ
ਗੱਲ ਆਏ ਆ ਚਾਚਾ, ਕੁੜੀ ਦਾ ਤੱਕਲੇ ਵਾਂਗੂ ਸਿੱਧੀ ਆ, ਉਂਗਲਾਂ ਵਾਲੇ ਵਿੰਗੀ ਕਰ ਦਿੰਦੇ ਆ।
ਚੱਲ ਇਹ ਤਾਂ ਇਹਨੂੰ ਆਪ ਨੂੰ ਦੇਖਣਾ ਚਾਹੀਦਾ।
ਤੇ ਪੱਟਿਆ ਤਾਂ ਉਂਗਲਾਂ ਲਾ ਨਹੀਂ ਇਹਨੂੰ,
ਹਾਂ
ਹਾਂ, ਹੋਰ ਉਹੀ ਤਾਂ ਗੱਲ ਆ ਵੀ ਤੂੰ ਆਪਦੇ
ਜਦੋਂ ਮਗਰ ਲੱਗਦੀ ਸੀ ਉਹਨਾਂ ਦੇ। ਆਏ ਨਹੀਂ ਪਤਾ ਵੀ ਮੇਰੇ ਜੜਾਂ ਨੂੰ ਦਾਤੀ ਪਾਉਂਦੇ ਨੇ।
ਮਾਸੀ ਇੰਨਾ ਸਿਆਣਾ ਮੁੰਡਾ ਤਾਂ ਕਿਤੇ ਮਿਲਣਾ ਨਹੀਂ, ਕੋਈ ਨਸ਼ਾ ਉਹਨੂੰ ਨਹੀਂ, ਕੋਈ ਨਸ਼ਾ ਪਤਾ ਨਹੀਂ, ਆਪਦਾ ਕੰਮ ਕਰਦਾ ਸਿੱਧਾ, ਖੇਤ ਜਾਂਦਾ ਖੇਤ ਆਉਂਦਾ, ਰੱਜ ਕੇ ਰੋਟੀ ਖਾਂਦੇ ਆ ਇਹ।
ਸਿਆਣਾ ਹੈ ਭਾਈ। ਹਾਂ ਤਾਂ ਹੀ ਤਾਂ ਇਹਦਾ ਬਾਲਣ ਫੂਕਣ ਕਰਿਆ ਸੀ।
ਚੱਲ ਆਪਾਂ ਇਹਨਾਂ ਦੀ ਗੱਲ ਨੇੜੇ ਲਾਈਏ ਤੇ ਇਹਨਾਂ ਨੂੰ ਘਰੇ ਬਾੜੀਏ ਇਹਨੂੰ।
ਚੱਲ ਐਂ ਕਰ ਫਿਰ, ਮੈਂ ਜਾ ਕੇ ਆਉਣਾ ਅੰਬਰ ਦੇ ਕੋਲੇ।
ਹਾਂ ਹਾਂ ਜਾਓ।
ਠੀਕ ਆ?
ਠੀਕ ਹੈ।
ਤੇ ਤੂੰ ਸਮਾਰ ਕੇ ਇਹਦੇ ਨਾਲ ਗੱਲਾਂ ਠੋਕਰ ਲਾ।
ਠੀਕ ਹੈ।
ਆਪਣੀ ਗੱਲ 'ਚ ਕਿਤੇ ਆਪਣਾ ਨਾ ਫਰਕ ਪਵਾ ਦੇ।
ਨਾ ਨਾ, ਹੁਣ ਤਾਂ ਹੀ ਤਾਂ ਕਹਿੰਦੇ ਵੀ ਆਹ ਭੁਗਤਣੀਆਂ ਪੈ ਗਈਆਂ ਨੇ, ਸਾਨੂੰ ਕੀ ਲੋੜ ਸੀ।
ਹਾਂ
ਹਾਂ
ਚੱਲ ਪਾਲੀ ਕੋਈ ਨਾ, ਤੂੰ ਜਾਇਆ ਕੱਲਾ ਗੱਲ ਕਰਿਆ ਭਾਈ।
ਚੱਲ ਮੈਂ ਗੱਲ ਕਰਕੇ ਆਉਣਾ ਮਾਸੀ, ਫਿਰ ਮੈਂ ਹਾਂ ਫਿਰ ਇਹਨੂੰ ਸਾਰੀਆਂ ਗੱਲਾਂ ਦੱਸਦੇ ਆ।
ਠੀਕ ਹੈ, ਕਰਿਆ ਗੱਲ। ਹਾਂ ਫਿਰ ਆਪਾਂ ਦੇਖ ਲਾਂਗੇ ਕਿਵੇਂ ਗੱਲ ਬਣਦੀ ਹੈ। ਦੇਖ ਲੈ ਭਾਈ ਹੁਣ ਪਿੰਕੀ, ਠੀਕ ਹੈ ਨਾ, ਜਿਹੜੀਆਂ ਗੱਲਾਂ ਉਹ ਕਹਿਣਗੇ ਉਸ ਗੱਲਾਂ ਤੇ ਤੈਨੂੰ ਖੜਨਾ ਪਊਗਾ।
ਓਹੋ ਮਾਸੀ ਜੀ, ਮੈਂ ਤਾਂ ਉਹਨਾਂ ਗੱਲਾਂ ਤੇ ਖੜੀ ਆ, ਮੈਂ ਕਦ ਬਦਲੀ ਆ?
ਲੈ ਬਦਲੀ ਐ।
ਆਹੋ, ਜੇ ਤੇਰੇ ਚੰਦ ਕੌਰ ਤਾਈ ਆ ਗਈ ਫੇਰ ਤਾਂ ਹੋ ਜੂ ਗੱਲਬਾਤ ਠੀਕ ਆ।
ਹਾਂ
ਓਹੋ ਬਾਬਾ ਜੀ, ਤੁਸੀਂ ਤਾਂ ਅੰਬੋ ਨੂੰ ਵਿੱਚ ਘੜੀਸ ਲੈਂਦੇ ਹੋ।
ਹੂੰ।
ਨਾ ਮਾਸੀ ਜੀ ਤੁਸੀਂ ਦੱਸੋ, ਅੰਬੋ ਵਿਚਾਰੇ ਦਾ ਕੀ ਕਸੂਰ ਆ? ਉਹਨੇ ਤਾਂ ਹੁਣ ਜਾਣਾ ਹੀ ਹੈ, ਉਹਨੇ ਤਾਂ ਹੁਣ ਮੂੰਹ ਮੱਥਾ ਰੱਖਣਾ ਹੀ ਹੈ ਸਾਰਿਆਂ ਦਾ।
ਕਸੂਰ ਤਾਂ ਹਾਂ, ਕਸੂਰ ਤਾਂ ਹੁਣ ਇਹਦਾ ਵੀ ਨਹੀਂ ਵਿਚਾਰੀ, ਦੇਖ ਇੱਕ ਆਪਦਾ ਕੰਮ ਛੱਡ ਕੇ ਤੇ ਤੇਰੇ ਮਗਰ ਫਿਰਦੀ ਐ।
ਹਾਂ,
ਚੱਲ ਠੀਕ,
ਨਹੀਂ ਉਹਨੇ ਮੂੰਹ ਮੱਥਾ ਰੱਖਣਾ, ਤੂੰ ਤਾਂ ਨਹੀਂ ਰੱਖਣਾ, ਤੈਨੂੰ ਕੀ ਲੋੜ ਪਈ ਐ?
ਉਹ ਤਾਂ ਵੱਡੀ ਐ ਉਮਰ ਦੀ।
ਓਹੋ ਮਾਸੀ ਜੀ, ਮੰਮੀ ਨਹੀਂ ਹੁੰਦੇ ਸੀਗੇ, ਚਲੋ ਮੈਨੂੰ ਲੈ ਜਾਂਦੇ ਸੀ ਵੀ ਭਾਈ ਤੇਰੀ ਮਾਂ ਨਹੀਂ ਹੈਗੀ, ਤੂੰ ਵਗ ਚੱਲ ਨਾਲ। ਅਗਲਾ ਕਹੂਗਾ ਆਪ ਤਾਂ ਆਉਂਦੇ ਨਹੀਂ ਹੈਗੇ ਕਿਸੇ ਦੇ ਮਰੇ ਜੰਮੇ ਤੇ, ਅਸੀਂ ਕਿਉਂ ਜਾਈਏ? ਜੇ ਅੱਜ ਆਪ ਜਾਵਾਂਗੇ ਤਾਂ ਕੱਲ ਨੂੰ ਅਗਲਾ ਆਊ। ਮੈਂ ਤਾਂ ਤਾਂ ਵਗ ਜਾਂਦੀ ਸੀ।
ਨਾ ਨਾ, ਉਹ ਤੇਰੀ ਸੱਸ ਨੂੰ ਕੋਈ ਫਿਕਰ ਨਹੀਂ ਇਸ ਗੱਲ ਦਾ, ਤੇਰੀ ਸੱਸ ਜਾਵੇ ਨਾ ਜਾਵੇ ਤੈਨੂੰ ਕੀ।
ਹਾਂ ਤੇ ਨਾਲੇ ਮੁੰਡਾ ਹੈਗਾ, ਮੁੰਡਾ ਆਪੇ ਵਗ ਜਾ ਕਰੂਗਾ, ਤੂੰ ਪ੍ਰਧਾਨਣੀ ਬਣੀ ਪਈ ਐ।
ਚੱਲ ਤੂੰ ਚੁੱਪ ਕਰਕੇ ਹੁਣ ਚਲੋ ਘਰੇ, ਆਪਾਂ ਇਹਨਾਂ ਦੇ ਕਰਦੇ ਆਂ ਗੱਲ।
ਮੈਂ ਤਾਂ ਅੰਬੋ ਨਾਲ
ਚੱਲ ਆਜੋ,
ਆਹੋ
ਵਗ ਜਾਂਦੀ ਸੀ ਮਾਸੀ ਜੀ।
ਵਗ ਜਾਂਦੇ ਸੀ ਅੰਬੋ ਨਾਲ।
ਆ ਹੁਣ ਆ ਜਾਂਦਾ।
ਅੰਬਰਤ
ਹਾਂ ਬਾਈ, ਨੰਗਿਆ ਗਾਹਾਂ ਆ ਜਾ।
ਕੀ ਕਰੀ ਜਾਨਾ?
ਬਸ ਪਸ਼ੂ ਜੇ ਬੰਨੀ ਜਾਂਦਾ ਸੀ ਇੱਧਰ। ਆ ਜਾ,
ਅੱਛਾ ਓਏ ਆ ਜਾ, ਉੱਥੇ ਤੇਰਾ ਬਾਹਰ ਕੇ ਮੰਜਾ ਡਾਹਿਆ ਪਿਆ, ਉੱਥੇ ਹੀ ਬਹਿ ਜੰਨੇ ਆ।
ਚੱਲ ਉੱਥੇ ਵਗ ਚੱਲ।
ਆ ਜਾ ਆ ਜਾ, 2 ਮਿੰਟ ਗੱਲ ਕਰਨੀ ਆ ਇੱਕ।
ਚੱਲ ਚੱਲ।
ਹੋਰ ਠੀਕ ਠਾਕ ਆ?
ਹਾਂ ਹਾਂ, ਵਧੀਆ ਬਾਈ, ਤੂੰ ਦੱਸ।
ਮੈਂ ਤਾਂ ਤੇਰੇ ਕੋਲੇ ਕੰਮ ਆਇਆ ਸੀ ਇੱਕ, ਬਾਕੀ ਗੱਲ ਦਾ ਤਾਂ ਤੈਨੂੰ ਪਤਾ ਲੱਗ ਹੀ ਗਿਆ ਹੋਊਗਾ।
ਅੱਛਾ, ਹਾਂ ਹਾਂ, ਬੋਲ ਬਾਈ।
ਉਹ ਯਾਰ ਉਹ ਆਈ ਬੈਠੀ ਹੈ ਤੇਰੇ ਘਰ ਵਾਲੀ।
ਹਾਂ, ਉਹ ਤਾਂ ਮੈਨੂੰ ਪਤਾ, ਇੱਥੇ ਹੀ ਗਏ ਹੈਗੇ।
ਹਾਂ ਉਧਰ ਆਈ ਸੀਗੇ ਮੈਨੂੰ ਲੱਗਦਾ ਬਸ ਚਾਚੇ ਕੇ ਕਣੀ ਆਏ ਹੋਣਗੇ, ਉਹ ਮਾਸੀ ਆ ਰਹੀ ਹੈ ਨਾਲ ਵਿਚੋਲਣ ਤੇਰੀ।
ਅੱਛਾ, ਅਜੇ ਇੱਥੇ ਹੀ ਬੈਠੇ ਆ?
ਇੱਥੇ ਹੀ ਆ ਜੇ, ਗਏ ਨਹੀਂ, ਮੈਂ ਤਾਂ ਆਪ ਖੇਤ ਪਾਣੀ ਲਾਉਂਦਾ ਸੀ।
ਅੱਛਾ, ਮੈਂ ਤਾਂ ਕਹਿਤਾ ਸੀਗਾ, ਮੈਂ ਕਿਹਾ ਆਪਦਾ ਲੈ ਜਾਓ ਬਾਈ ਨਾਲ ਇਹਨੂੰ, ਮੈਂ ਕਿਹਾ ਮੈਂ ਨਹੀਂ ਰੱਖਣੀ ਹੁਣ।
ਅੱਛਾ ਮੈਂ ਤਾਂ ਆਪ ਖੇਤੋਂ ਆਇਆ, ਪਾਣੀ ਛੱਡ ਕੇ ਬੰਦਾ ਭੇਜਤਾ ਉੱਥੇ ਸਦੇਹਾ ਮਗਰ, ਅੱਗੇ ਤੂੰ ਘਰੇ ਆ।
ਠੀਕ ਹੈ।
ਹੁਣ ਮਾਸੀ ਕਹਿੰਦੀ ਹੈ ਕਿ ਭਾਈ ਕਿਵੇਂ ਮਰਜ਼ੀ ਕਰੋ, ਕਹਿੰਦੀ ਇਹਨੂੰ ਬਸਾਓ, ਚੱਲ ਇਹ ਤੋਂ ਗਲਤੀ ਹੋ ਗਈ ਇੱਕ ਵਾਰੀ, ਇਹਨੂੰ ਮਾਫ ਕਰ ਦਿਓ।
ਅੱਛਾ,
ਹੋਰ
ਓਏ ਉਹਦੇ ਤੈਨੂੰ ਪਤਾ ਤਾਂ ਹੈ ਬਾਈ, ਬਸ ਨਾਲੇ ਲੱਛਣ ਹੀ ਹੈ ਨੀ ਗੇ।
ਉਹ ਤਾਂ ਮੈਂ ਮਾਸੀ ਨੂੰ ਵੀ ਕਹਿਤਾ ਸੀ, ਮੈਂ ਕਿਹਾ ਮਾਸੀ ਗਲਤੀਆਂ ਸਾਰੀਆਂ ਇਸੇ ਦੀਆਂ ਹੀ ਆ, ਮੈਂ ਕਿਹਾ ਇਹਦੇ ਲੱਛਣ ਨਹੀਂ ਹੈਗੇ, ਟਾਈਮ ਸਿਰ ਇਹ ਕੰਮ ਧੰਦੇ ਨਹੀਂ ਕਰਦੀ, ਨਾਲੇ ਮੈਂ ਕਿਹਾ 5-5 ਵਜੇ ਘਰੇ ਆਉਂਦੀ ਆ, ਭੋਗ ਤੇ ਜਿੱਦੇ ਜਾਂਦੀ ਆ।
ਹਾਂ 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 ਹਾਂ, ਤੈਨੂੰ ਪਤਾ ਹੀ ਹੈ ਹੁਣ, ਦੇਖਦੀ ਆ ਤੂੰ।
ਐਂ ਤਾਂ ਮੈਂ ਕਹਿਤਾ ਸੀ, ਪਰ ਹੁਣ ਤੂੰ ਐਂ ਕਰ ਫਿਰ, ਉਹ ਯਾਰ ਹੁਣ ਤੂੰ ਇੱਕ ਵਾਰੀ ਆਪਾਂ ਮਾਫ ਕਰ ਦਿੰਨੇ ਆ।
ਹੂੰ। ਉਹ ਮਾਫ ਤਾਂ ਹੈ ਬਾਈ, ਆਪਣਾ ਜੋ ਨਿਬੜਨ ਬੜਾਈ ਹੋ ਗਿਆ ਸਾਰਾ ਕੁਝ।
ਨਾ ਸੱਚ ਕਾਗਜ਼ ਪੱਤਰ ਜੇ ਤੇਰੇ ਕੋਲੇ ਆ?
ਹੂੰ। ਉਹ ਕਾਗਜ਼ ਤਾਂ ਮਾਸੀ ਵਰਗਿਆਂ ਚ ਮਾਰ ਗਈ ਮੈਨੂੰ, ਚੁੱਪ ਰਹਿ ਗਿਆ ਮੈਂ।
ਅੱਛਾ
ਕਾਗਜ਼ ਤਾਂ ਉਹਨੇ ਪਾੜ ਤੇ ਫੜ ਕੇ,
ਅੱਛਾ ਅੱਛਾ।
ਮੈਂ ਤਾਂ ਮਾਸੀ ਤੇ ਬਾਬੇ ਦੀ ਝੇ ਮੰਨ ਗਿਆ।
ਉਹ ਇਹਦੇ ਵਿੱਚ ਇੱਕ ਇਹ ਵੀ ਗੱਲ ਹੁੰਦੀ ਆ, ਉਹ ਜਦੋਂ ਫੈਸਲਾ ਹੁੰਦਾ ਉਹ ਐਂ ਲਿਖ ਦਿੰਦੇ ਆ ਵੀ 6 ਮਹੀਨੇ ਟਾਈਮ ਦਿੰਦੇ ਆ, ਵੀ ਕਈ ਵਾਰੀ ਚੱਲ ਦੁਬਾਰੇ ਇਹਨਾਂ ਦਾ ਮੇਲ ਹੋ ਜੇ, ਵੀ 6 ਮਹੀਨਾ ਟਾਈਮ ਤਾਂ ਦਿੰਦੇ ਆ ਉਹ।
ਹਾਂ। ਅੱਛਾ, ਠੀਕ ਹੈ। ਹਾਂ ਹਾਂ, ਠੀਕ ਹੈ।
ਚੱਲ ਮੈਂ ਤੈਨੂੰ ਆਇਆ ਰਸੀ ਵੀ ਚੱਲ ਹੁਣ ਸਾਰੇ ਮੂੰਹ ਮੱਥੇ ਲੱਗਦੇ ਆ ਬੰਦੇ, ਤੇ ਤੂੰ ਕਾਹਨੂੰ ਤੂੰ ਗੱਲ ਮੰਨ ਜਾ, ਇੱਕ ਵਾਰੀ ਇਹਨੂੰ ਰੱਖ ਲਾ।
ਹਾਂ, ਉਹ ਬਾਈ ਐਂ ਸੀਗਾ ਯਾਰ, ਇਹ ਸੁਧਰਨ ਵਾਲੀ ਜਨਾਨੀ ਹੈ ਤਾਂ ਹੈ ਨਹੀਂ, ਤੈਨੂੰ ਪਤਾ ਉਹੀ ਲੱਛਣ ਫੇਰ ਰਹਿਣੇ ਆ ਇੱਥੇ, ਫੇਰ ਕਲੇਸ਼ ਰਹੂਗਾ।
ਉਹ ਤਾਂ
ਮਸਾਂ ਤਾਂ ਮਾਂ ਘਰੇ ਵੜੀ ਆ ਕੇ।
ਇੱਕ ਗੱਲ ਮੈਂ ਉਹਦੇ ਨਾਲ ਖੋਲ ਲਈ ਸਾਰੀ।
ਅੱਛਾ।
ਮੈਂ ਕਿਹਾ ਬਈ ਇੱਕ ਤਾਂ ਮਾਂ ਉਹਦੀ ਇੱਥੇ ਰਹੂ, ਸਾਹਮਣੀ ਪਊਗੀ ਤੈਨੂੰ।
ਠੀਕ ਹੈ। ਹਾਂ ਹਾਂ ਠੀਕ ਹੈ।
ਇੱਕ ਨਾ ਮੈਂ ਬਾਹਰ ਅੰਦਰ ਭਾਈ ਮੈਂ ਆਖਿਆ ਜਾਣ ਦੇਵੇ ਉਹ, ਟਾਈਮ ਸਿਰ ਰੋਟੀ ਟੁੱਕ, ਟਾਈਮ ਸਿਰ ਕੰਮ ਧੰਦੇ ਸਾਰੇ ਕਰਨੇ ਪਿਆ ਕਰਨਗੇ।
ਠੀਕ ਹੈ। ਕਰਨੇ ਪੈਣਗੇ, ਹਾਂ ਹਾਂ।
ਹਾਂ, ਕੱਲ ਨੂੰ ਇਹ ਨਾ ਹੋਵੇ ਤੂੰ ਚੱਕ ਕੇ ਡੋਲੂ ਤੁਰੀ ਫਿਰੇ, ਮੈਂ ਕਿਹਾ ਉਹ ਇੱਥੇ ਰੋਟੀ ਪਾਣੀ ਬਣਿਓ ਚੱਕ ਕੇ।
ਠੀਕ ਹੈ।
ਨਾਲੇ ਭਾਈ ਤੇਰੀ ਮਾਂ ਵਾਲੀ ਗੱਲ ਮੈਂ ਖੋਲਤੀ ਉਹ, ਮੈਂ ਕਿਹਾ ਉਹ ਭਾਈ ਇੱਥੇ ਹੀ ਰਹੂਗੀ, ਕਿਸੇ ਕੁੜੀ ਕੋਲੇ ਨਹੀਂ ਜਾਂਦੀ ਤੇ ਇੱਥੇ ਹੀ ਰੋਟੀ ਪਾਣੀ ਖਾਊਗੀ ਉਹ ਤਾਂ।
ਠੀਕ ਹੈ। ਉਹ ਬਸ ਆਈ ਹੈ ਯਾਰ, ਇੱਥੇ 4 ਦਿਨ ਫੇਰ ਕਲੇਸ਼ ਰਿਹਾ, ਫੇਰ ਔਖਾ ਹੋ ਜਾਊਗਾ। ਹੁਣ ਤਾਂ ਐਂ ਵੀ ਨਿਬੜ ਨਿਬੜਾ ਸਾਰਾ ਹੋਇਆ ਹੋਇਆ ਸੀਗਾ, ਠੀਕ ਸੀਗਾ, ਵਧੀਆ।
ਉਹ ਐਂ ਤਾਂ ਪਰ ਚੱਲ ਠੀਕ ਸੀ, ਇੱਕ ਤੈਨੂੰ ਐਂ ਵੀ ਪਤਾ ਦੁਬਾਰੇ ਘਰ ਬੰਨਣਾ ਵੀ ਬਹੁਤ ਔਖਾ ਪੈਂਦਾ ਨੇ।
ਹੂੰ ਹੂੰ। ਉਹ ਤਾਂ ਗੱਲ ਠੀਕ ਹੈ ਤੇਰੀ, ਮੰਨਦਾ ਮੈਂ।
ਹੈਂ, ਨਾਲੇ ਇੱਕ ਐਂ ਨਹੀਂ ਨਾ ਗੱਲ, ਉਹ ਵੀ ਕਹੇ ਜੀ ਹੋਊ, ਆਪਾਂ ਕਿਹੜਾ ਉਹਦੇ ਵਿੱਚ ਵੜੇ ਆ।
ਉਹ ਤਾਂ ਮੈਂ ਤੈਨੂੰ ਪਹਿਲਾਂ ਕਹਿ ਕੇ ਹਟਿਆ ਵੀ ਕੀ ਪਤਾ ਕਿਹੋ ਜਿਹਾ ਨਿਕਲੂਗਾ। ਹਾਂ ਆ ਕੇ ਯਾਰ।
ਹਾਂ, ਬਿੰਦਰ ਦਾ ਵੀ ਕੋਈ ਪਤਾ ਨਹੀਂ ਬਈ, ਬਿੰਦਰ ਹੁਣ ਉੱਤੋਂ ਉੱਤੋਂ ਤਾਂ ਕਹੀ ਜਾਂਦੀ ਆ, ਬਿੰਦਰ ਨੂੰ ਫਿਰ ਉੱਥੋਂ ਕਾਹਤੋਂ ਤਲਾਕ ਹੋ ਗਿਆ ਉਹਦਾ।
ਨਾ ਨਾ। ਓਏ ਉਹਨਾਂ ਨੇ ਤਾਂ ਪਹਿਲਾਂ ਘਰ ਪੱਟਿਆ ਹੈਗਾ Chugliyan ਕਰ ਕਰ ਕੇ।
ਹਾਂ, ਚੱਲ ਤੂੰ ਹੁਣ ਐਂ ਕਰ, ਇੱਕ ਵਾਰੀ ਮੇਰੇ ਆਖੇ ਲੱਗ ਜਾ, ਇੱਕ ਮੌਕਾ ਦੇ ਦੇ ਬਸ ਉਹਨੂੰ।
ਹੂੰ। ਚੱਲ ਜੇ ਬਾਹਲਾ ਕਰਦਾ ਬਾਈ ਤੇਰੀ ਮੰਨ ਲੈਣਾ, ਪਰ ਲਾਂਭਾ ਤੈਨੂੰ ਰਹੂਗਾ ਹੁਣ।
ਮੈਂ ਕਿਹਾ ਜੇ ਕੋਈ ਗਲਤੀ ਹੋਈ, ਜੇ ਉਦੋਂ ਬਾਅਦ ਜੇ ਉਹਨੇ ਆ ਨਾ ਸੁਧਰੀ, ਮੈਂ ਤੇਰੇ ਨਾਲ ਜਾ ਕੇ ਛੱਡ ਕੇ ਆਊਂ, ਠੀਕ ਆ?
ਠੀਕ ਹੈ। ਬਸ ਠੀਕ ਆ।
ਉਦੋਂ ਬਾਅਦ ਨਹੀਂ ਆਪਾਂ ਵੜਨ ਦਿੰਦੇ ਫਿਰ।
ਬਸ ਤੇਰੇ ਕਹਿਣ ਤੇ ਚੱਲ ਇੱਕ ਵਾਰੀ ਘਰ ਵਸਾ ਲੈਣਾ ਦੁਬਾਰੇ, ਤੇ ਜੇ ਉਹਦੇ ਆਹੀ ਲੱਛਣ ਰਹੇ ਤੇ ਫਿਰ ਤੈਨੂੰ ਪਤਾ ਹੀ ਹੈ ਬਾਈ।
ਹਾਂ, ਹੁਣ ਤੂੰ ਬੇਬੇ ਨੂੰ ਪੁੱਛ ਲਈ ਫਿਰ ਮਾੜਾ ਜਿਹਾ ਹੁਣ।
ਬਾ ਬੇਬੇ ਨੇ ਤਾਂ ਕੀ ਕਹਿਣਾ, ਬੇਬੇ ਨੇ ਤਾਂ ਪੁੱਛਿਆ ਹੀ ਹੈਗਾ।
ਬਾਕੀ ਯਾਰ ਤੁਹਾਡੀ ਤਾਂ ਦੋਨੇ ਮਾਂ ਪੁੱਤ ਤਾਂ ਹੈਗੇ ਹੋ, ਤੇਰੀ ਰਾਏ ਤੇ ਉਹਦੀ ਰਾਏ ਇੱਕੋ ਹੀ ਗੱਲ ਤਾਂ ਹੈਗੀ ਆ।
ਹਾਂ ਹਾਂ। ਨਾ ਨਾ, ਬੇਬੇ ਨੂੰ ਤਾਂ ਕੀ ਪੁੱਛਣਾ, ਬੇਬੇ ਰਹੀ ਆ ਬੇਬੇ ਇਹ ਤਾਂ।
ਹਾਂ, ਚੱਲ ਹੁਣ ਮੇਰੀ ਗੱਲ ਸੁਣ ਲੈ, ਮੈਂ ਉਹਨੂੰ ਛੱਡ ਕੇ ਜਾਣਾ ਘਰੇ,
ਠੀਕ ਆ। ਚੱਲ ਬਾਈ ਹੁਣ ਤੁਹਾਡੀ ਜ਼ਿੰਮੇਵਾਰੀ ਆ, ਤੁਸੀਂ ਆਪਦਾ ਆਪ ਸਮਝੋ ਹੁਣ, ਠੀਕ ਹੈ।
ਜ਼ਿੰਮੇਵਾਰੀ ਸਾਰੀ ਮੇਰੀ ਆ, ਜੇ ਕੋਈ ਗਲਤੀ ਕਰੂਗੀ ਤਾਂ ਮੇਰੇ ਕੋਲੇ ਦੱਸਣਾ ਤੂੰ ਬਸ, ਉਹਨੂੰ ਕੁਛ ਨਾ ਆਖੀ, ਨਾ ਕੁੱਟੀ ਨਾ ਮਾਰੀ, ਸਿੱਧੀ ਗੱਲ ਮੈਨੂੰ ਦੱਸਣੀ ਹੈ।
ਹਾਂ। ਠੀਕ ਹੈ। ਨਾ ਨਾ, ਆਪਾਂ ਤਾਂ ਕੀ ਉਹ ਕਰਨਾ।
ਹਾਂ, ਹੁਣ ਇੱਕ ਵਾਰੀ ਉਹਨੂੰ ਕਰਦੇ ਮਾਫ ਤੇ ਚੱਲ ਚੰਗਾ, ਮੈਂ ਲਿਆਉਣਾ ਉਹਨੂੰ ਤੇ ਘਰੇ ਛੱਡ ਕੇ ਜਾਂਦੇ ਆ ਅਸੀਂ, ਠੀਕ ਆ?
ਠੀਕ ਹੈ। ਨਾ ਨਾ ਨਾ, ਕੋਈ ਗੱਲ ਨਹੀਂ ਬਾਈ, ਦੇਖ ਲੈ ਫਿਰ। ਠੀਕ ਹੈ।
ਹੋਰ ਯਾਰ ਉਹ ਐ ਆ ਕਿਸੇ ਹੋਰ ਕਰਾਵਾਂਗੇ ਕਰਾਂਗੇ, ਚੱਲ ਇੱਕ ਵਾਰੀ ਲੋਕ ਆਪਾਂ ਨੂੰ ਮਾੜਾ ਆਖਣ, ਗਾਹਾਂ ਨੂੰ ਨਾ ਆਖਣਗੇ।
ਹਾਂ ਹਾਂ, ਉਹ ਤਾਂ ਗੱਲ ਠੀਕ ਹੈ ਤੇਰੀ।
ਜੇ ਆਪਾਂ ਐਤਕੀ ਨਾ ਮੰਨੇ ਫੇਰ ਲੋਕ ਆਖਣਗੇ ਇਹਨਾਂ ਨੇ ਇੱਕ ਵਾਰੀ ਮਾਫ ਨਹੀਂ ਕੀਤਾ।
ਮਾਫ ਨਹੀਂ ਕੀਤਾ।
ਚੱਲ ਜੇ ਇਹ ਤੋਂ ਬਾਅਦ ਗਲਤੀ ਕਰੂ ਫਿਰ ਆਪਾਂ ਆਪਦੀ ਥਾਂ ਤੇ ਸਹੀ ਆ, ਕੱਲ ਨੂੰ ਲੋਕ ਆਪਾਂ ਨੂੰ ਕਹਿਣ ਜੋਗਰਾ ਨਹੀਂ ਰਹਿਣਾ ਕੋਈ, ਠੀਕ ਆ?
ਸਹੀ ਆ। ਨਹੀਂ ਰਹਿਣੇ। ਠੀਕ ਹੈ।
ਤੇ ਚੱਲ ਚੰਗਾ,
ਚੱਲ ਕੋਈ ਗੱਲ ਨਹੀਂ, ਹੁਣ ਤੇਰੀ ਜ਼ਿੰਮੇਵਾਰੀ ਹੈ ਬਾਈ ਫਿਰ।
ਹਾਂ ਜ਼ਿੰਮੇਵਾਰੀ ਮੇਰੀ ਆ ਤੇ ਮੈਂ ਛੱਡ ਕੇ ਜਾਂਦੇ ਉਹਨੂੰ ਫਿਰ।
ਠੀਕ ਆ। ਠੀਕ ਆ। ਇੱਥੇ ਬੈਠੇ ਆ ਬੇ।
ਉਹ ਬੈਠ ਗਈ ਭਾਈ, ਗਰਮੀ ਜੀ ਵਾਲੀ ਸੀ।
ਅੱਛਾ। ਮੈਂ ਤੈਨੂੰ ਐਂ ਕਹਿਆ ਸੀ, ਉਹ ਬਾਈ ਆਇਆ ਸੀ ਪਾਲੀ,
ਅੱਛਾ,
ਉਹ ਇਸ ਬਾਰੇ ਗੱਲ ਕਰਦਾ ਸੀ ਮਨਪ੍ਰੀਤ ਬਾਰੇ।
ਇੱਥੇ ਬੈਠੀ ਆ ਹਲੇ?
ਹਾਂ ਇੱਥੇ ਹੀ ਬੈਠੇ ਆ ਜੀ, ਉਧਰ ਮਿਲਾ ਬਾਬੇ ਘਰੇ ਬੈਠੇ ਹੈਗੇ।
ਅੱਛਾ, ਕੀ ਕਹਿੰਦੇ ਸੀ ਫਿਰ ਤੈਨੂੰ?
ਹਾਂ। ਉਹ ਤਾਂ ਆਪਣਾ ਇਹੀ ਕਹਿੰਦਾ ਸੀ, ਕਹਿੰਦਾ ਇੱਕ ਮੌਕਾ ਦੇ ਕੇ ਦੇਖ ਲੈ ਵੀ ਵੀ ਇੱਥੇ ਬੈਠੇ ਆ, ਹੁਣ ਮਾਸੀ ਆ ਰਹੀ ਹੈਗੀ।
ਅੱਛਾ, ਫਿਰ ਗਈ ਨਹੀਂ, ਤੜਕੇ ਦੇ ਆਏ ਨੇ?
ਹਾਂ ਹਾਂ, ਇੱਥੇ ਹੀ ਬੈਠੇ ਹੈਗੇ ਉਹ।
ਅੱਛਾ, ਤੇ ਫਿਰ ਦੇਖ ਲੈ ਭਾਈ ਇੱਕ ਵਾਰੀ ਹੋਰ ਮੌਕਾ ਦੇ ਕੇ।
ਬਾਹਲੀ ਦਾਵ ਜੀ ਪਵਾ ਸੀ।
ਨਹੀਂ ਆਵਲੇ ਰੱਖਣ ਵਾਲੀ ਤਾਂ ਉਹ ਹੈ ਨਹੀਂ ਸੀ।
ਮੈਂ ਤਾਂ ਆਖਿਆ ਸੀ ਬਾਈ ਨੂੰ, ਮੈਂ ਕਿਹਾ ਸੁਧਰਨ ਵਾਲੀ ਤਾਂ ਹੈ ਨਹੀਂ ਉਹ।
ਹਾਂ, ਤੇ ਬਾਈ ਕੀ ਕਹਿੰਦਾ?
ਬਾਈ ਕਹਿੰਦਾ ਇੱਕ ਮੌਕਾ ਦੇ ਕੇ ਦੇਖ ਲੈ, ਕਹਿੰਦਾ ਜ਼ਿੰਮੇਵਾਰੀ ਅਸੀਂ ਲੈਂਦੇ ਹੈਗੇ।
ਅੱਛਾ, ਕਹੇ ਨਹੀਂ ਕਹਿੰਦੇ ਬਾਈ ਨੂੰ ਭਾਈ ਸਾਰੀਆਂ ਗੱਲਾਂ ਖੋਲ ਲਈ ਕਹਿੰਦੇ।
ਹਾਂ ਹਾਂ, ਉਹਨੂੰ ਆਖਿਆ, ਉਹ ਕਹਿੰਦਾ ਬਾਕੀ ਮੈਂ ਗੱਲਾਂ ਖੋਲ ਕੇ ਆਇਆ, ਕਹਿੰਦਾ ਗੱਲ ਕਰਕੇ ਉਹਦੇ ਨਾਲ।
ਹਾਂ,
ਤੇ ਕਹਿੰਦਾ ਇੱਕ ਮੌਕਾ ਦੇ ਦੇ, ਜ਼ਿੰਮੇਵਾਰੀ ਮੇਰੀ ਹੈ।
ਵੀ ਕਿਤੇ ਫੇਰ ਫਿਰਦੀ ਰਹੇ ਡੰਗਰਾਂ ਵਾਂਗੂ ਤੇ ਇੱਥੇ ਘਰੇ ਕੋਈ ਕੰਮ ਦੇ ਹੱਥ ਨਾ ਲਾਵੇ।
ਹਾਂ ਹਾਂ, ਨਾ ਨਾ, ਉਹ ਤਾਂ ਮੈਂ ਸਾਰੀ ਗੱਲ ਕਰ ਲਈ ਉਹਦੇ ਨਾਲ, ਬਾਈ ਨਾਲ।
ਹਾਂ
ਮੈਂ ਕਿਹਾ ਚੱਲ ਇੱਕ ਮੌਕਾ ਦੇ ਕੇ ਦੇਖ ਲੈਂਦੇ ਹਾਂ।
ਹਾਂ, ਸਾਰੀ ਗੱਲ ਖੋਲ ਲਈ ਕਹਿੰਦੇ, ਨਾਲੇ ਮੇਰੀ ਮਾਂ ਘਰੇ ਰਹੂਗੀ।
ਹਾਂ ਹਾਂ, ਉਹ ਤਾਂ ਗੱਲ ਖੋਲ ਲਈ ਉਹਦੇ ਨਾਲ ਸਾਰੀ।
ਹਾਂ, ਚੱਲ ਕੋਈ ਨਾ, ਫਿਰ ਦੇਖ ਲੈ, ਕਰ ਲੈ ਗੱਲ, ਇੱਕ ਮੌਕਾ ਹੋਰ ਦੇ ਦੇ ਭਾਈ।
ਬਸ ਮੈਂ ਤਾਂ ਹਾਂ ਹੀ ਕਹਿੰਦਾ ਸੀ, ਮੈਂ ਕਿਹਾ ਚੱਲ ਕਹਿੰਦੇ ਸੀ ਮੈਂ। ਹਾਂ, ਕਹਿੰਦੇ ਸੀ, ਕਹਿੰਦਾ ਮੈਂ ਛੱਡ ਕੇ ਜਾਂਦੇ ਹਾਂ ਅਸੀਂ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਭਾਈ, ਛੱਡ ਜਾਓ, ਮੈਂ ਕਿਹਾ ਤੁਹਾਡੀ ਜ਼ਿੰਮੇਵਾਰੀ ਹੈ।
ਚੱਲ ਕਾਏ ਦੇ ਕਹਿ ਦੇ ਫਿਰ, ਘਰੇ ਛੱਡ ਜੋ।
ਹਾਂ।
ਹੋਰ ਫਿਰ ਜਦੋਂ ਗਈ ਨਹੀਂ ਫਿਰ ਬੈਠੀ ਇੱਥੇ।
ਹੋਰ।
ਆ ਦੇਖ ਲਾ, ਤੈਂ ਮੇਰਾ ਨਹੁੰ ਲਾਤਾ।
ਨੀ ਮਨਪ੍ਰੀਤ,
ਮੈਂ ਨੀ ਤੈਨੂੰ ਕੱਖ ਪਾਉਂਦੀ।
ਨੀ ਕੀ ਕਰੀ ਜਾਨੀ ਆ?
ਨੀ ਕੁਛ ਨੀ, ਆ ਬੈੜੀ ਨੇ ਨਾ ਪੈਰ ਰੱਖ ਕੇ ਨਹੁੰ ਹੀ ਲਾਤਾ ਮੇਰਾ ਤਾਂ।
ਅੱਛਾ, ਬੂ ਮੈਂ ਮਰ ਜਾ, ਸਾਰਾ ਨਹੁੰ ਪੱਟਤਾ ਹਨਾ ਨੀ?
ਹੋਰ ਪੁੱਛ ਨਾ।
ਹੁਣ ਕਿਵੇਂ ਕੁਛ ਬਣੂਗਾ ਇਹਦਾ? ਦਵਾਈ ਦਵੂਈ ਲੈ ਲਾ, ਪੱਟੀ ਕਰਾ ਲਈ।
ਨੀ ਆਪੇ ਬਣੀ ਜਾਊ, ਛੱਡ। ਕੋਈ ਨਾ, ਕਰਾ ਲਿਆਉਂਗੀ।
ਨੀ ਤੇਰੀ ਸੱਸ ਨੀ ਦਿੰਦੀ ਘਰੇ, ਕਿੱਧਰ ਗਈ ਆ?
ਬਾਗੀ ਕੁੜੀ ਕੋਲੇ।
ਬਾਗੀ?
ਹੋਰ।
ਲੈ ਮੈਂ ਤਾਂ ਉਹਨੂੰ ਕਹਿਣ ਆਈ ਸੀਗੀ ਵੀ ਉਹਨਾਂ ਦੀ ਬੁੜੀ ਮਰ ਗਈ, ਉਹਨਾਂ ਦੀ ਬਿੰਦਰ ਕੀ, ਹੋਰ ਬਿੰਦਰ ਬਾਬੇ ਕੀ ਘਰ ਵਾਲੀ।
ਅੱਛਾ, ਹੋਊਗਾ। ਨੀ ਉਹਨੂੰ ਕੀ ਹੋ ਗਿਆ?
ਕੀ ਪਤਾ ਭੈਣੇ, ਬੁੜੀ ਸੀ ਮੰਜੇ ਤੇ ਬੈਠੀ ਸੀ, ਸ਼ੂਗਰ ਦੀ ਮਰੀਜ਼ ਸੀ।
ਫਿਰ ਭੈਣੇ ਮੰਮੀ ਤਾਂ ਬਾਗੀ, ਉਹ ਤਾਂ ਸਵੇਰੇ ਹੀ ਲੰਘ ਗਈ ਕੁੜੀ ਕੋਲੇ।
ਨੀ ਮੈਂ ਤਾਂ ਐਂ ਕਹਿੰਦੀ ਸੀ, ਤੇਰੇ ਕੋਲੇ ਆਏ ਆਈ ਸੀ, ਮੈਂ ਕਿਹਾ ਚੱਲ ਆਪਾਂ ਬੈਠ ਆਉਨੇ ਆ, ਫਿਰ ਮੂੰਹ ਨੀਵਾਂ ਹੁੰਦਾ ਜੇ ਨਹੀਂ ਜਾਂਦੇ।
ਨਾ ਨੀ ਭੈਣੇ, ਮੈਂ ਨੀ ਜਾਂਦੀ, ਪਹਿਲਾਂ ਬਥੇਰੀਆਂ ਜੁੱਤੀਆਂ ਪੈ ਕੇ ਹਟੀਆਂ ਨੇ ਜਾਣ ਆਉਣ ਦੇ ਪਿੱਛੇ।
ਨੀ ਇਹ ਤਾਂ ਪੈਂਦੀਆਂ ਹੀ ਰਹਿੰਦੀਆਂ ਨੇ, ਐਂ ਕੀ ਹੁੰਦਾ ਵਾ ਫਿਰ, ਹੁਣ ਹੋਰ ਕੌਣ ਜਾਊਗਾ ਤੁਹਾਡਾ?
ਤੈਨੂੰ ਪਤਾ ਰਣਦੀਪ, ਤੂੰ ਵੀ ਜਾਣ ਬੁੱਝ ਕੇ ਸਵਾਦ ਲੈਨੀ ਆ ਗੱਲਾਂ ਦੇ। ਤੈਨੂੰ ਪਤਾ ਤਾਂ ਹੈਗਾ ਕੀ ਕੁਛ ਹੋ ਕੇ ਤਾਂ ਨਿਬੜਿਆ ਮੇਰੇ ਨਾਲ।
ਨੀ ਉਹ
ਮੇਰੇ ਨਾਲ ਤਾਂ ਸ਼ਰਤਾਂ ਹੀ ਉਹੀ ਰੱਖੀਆਂ ਸੀ ਵੀ ਤੈਨੇ ਮਰਗਤ ਵਾਲਿਆਂ ਦੇ ਘਰੇ ਜਾਣਾ ਨਹੀਂ ਹੈਗਾ, ਨਾ ਭੋਗ ਤੇ, ਨਾ ਤੈਨੇ ਕਿਸੇ ਦੇ ਫੁੱਲਾਂ ਤੇ, ਨਾ ਦਾਹ ਤੇ, ਨਾ ਬੈਠਣ, ਤੈਨੇ ਨਹੀਂ ਜਾਣਾ।
ਲੈ ਫਿਰ ਹੁਣ ਹੋਰ ਕੌਣ ਜਾਊਗਾ ਕੁੜੇ? ਐਵੇਂ ਨਾ ਭੈਣੇ ਸਾਥ ਤੋੜ, ਐ ਨਾ ਕਰ ਭੈਣੇ, ਸਾਡਾ ਤਾਂ ਜੀ ਨੀ ਕਰਦਾ ਤੇਰੇ ਬਿਨਾਂ ਕਿਸੇ ਦੇ ਜਾਣ ਨੂੰ।
ਆਪੇ ਜਾਊ ਮੇਰੀ ਸੱਸ। ਨਹੀਂ ਸਾਡੀ ਬੁੜੀ ਆਪੇ ਵਗ ਜੂ, ਮੈਨੂੰ ਨਹੀਂ ਪਤਾ।
ਲੈ ਬੁੜੀ ਹੁਣ ਕਿੱਥੋਂ ਜਾਊਗੀ? ਬੁੜੀ ਨੀ ਆਉਂਦੀ ਹੁਣ ਸਾਡੇ ਮਹੀਨਾ ਕੁ।
ਫਿਰ ਜਦ ਬੁੜੀ ਨੇ ਕਾਰ ਤੀ ਵੀ ਮੈਂ ਤਾਂ ਆਪੇ ਵਗ ਜਾ ਕਰੂੰ।
ਨੀ ਉਹ ਤਾਂ ਕੇਰਾ ਤੱਤੇ ਘਾਹ ਦੀ ਗੱਲ ਹੁੰਦੀ ਆ, ਹੁਣ ਠੰਡੀ ਪੈ ਗਈ, 20 ਦਿਨ ਤਾਂ ਹੋ ਗਏ ਹੁਣ।
ਨਾ ਨੀ ਰਣਦੀਪ, ਫੇਰ ਫੇਰ ਐਵੇਂ ਮੇਰੀ ਗੁੱਤਨੀ ਕੁੱਟੂਗੀ। ਨਾ ਭੈਣੇ, ਆ ਬੰਨੇ ਹੱਥ ਵਗ ਜਾ।
ਨੀ ਉਹਨਾਂ ਨੂੰ ਕਿਹੜਾ, ਨੀ ਉਹਨੂੰ ਕਿਹੜਾ ਪਤਾ ਲੱਗਦਾ, ਅੰਬਰ ਤਾਂ ਘਰੇ ਨੀ ਨਾ ਤੇਰੀ ਸੱਸ ਆ। ਤੂੰ ਐਂ ਕਹਿਦੀ ਜੇ ਪੁੱਛਣ ਵੀ ਲੱਗੇ ਮਗਰੋਂ, ਕਹਦੇ ਮੈਂ ਤਾਂ ਰਣਦੀਪ ਕੇ ਜਾਂ ਵਿੰਦਰ ਕੇ ਘਰੇ ਗਈ ਸੀ।
ਸਤਿ ਸ਼੍ਰੀ ਅਕਾਲ ਦੋਸਤੋ। ਹਾਂਜੀ, ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖ ਕੇ ਹਟੇ ਹੋ। ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਹੁਣ ਅਸੀਂ ਸਾਡੀ ਪਹਿਲਾਂ ਵਾਲੀ ਵੀਡੀਓ ਤੇ ਕਮੈਂਟਸ ਦੇ ਨਾਮ ਬੋਲਣ ਜਾ ਰਹੇ ਹਾਂ। ਬਲਵੰਤ ਸਿੰਘ, ਰਮਨਜੀਤ ਕੌਰ, ਜਗਵਿੰਦਰ ਸਿੰਘ, ਡੈਮ ਸਿੰਘ, ਰੂਪਾ ਸਿੰਘ ਲੱਦੜ, ਗੁਰਪ੍ਰੀਤ ਘਾਰੂ, ਅੰਮ੍ਰਿਤਪਾਲ ਧਨੋਆ, ਕਿੰਦਰ ਕੌਰ, ਸੁੱਖੀ ਸੁੱਖੀ, ਗੁਰਦੀਪ ਸਿੰਘ ਦਿਓ ਨਾਮ ਸੋ ਦੀਪਾ, ਅਮਰ ਸਿੰਘ ਫਰੋਮ ਪਟਿਆਲਾ, ਈਤ ਸਿੰਘ, ਮਨਜੀਤ ਕੌਰ ਸਿੱਧੂ, ਨਿਰਮਲ ਸਿੰਘ, ਹੈਰੀ ਸੋਹਲ, ਰਮਨ ਬਰਾੜ, ਮੈਂ ਮਾਨ ਬੁਆਇਸ, ਅਮਰੀਕ ਸਿੱਧੂ, ਅਮਨ ਕੌਰ, ਭੋਲਾ ਬਰਾੜ ਚੋਟੀਆਂ ਵਾਲਾ, ਜੱਗੀ ਸਿੰਘ ਬਰਨਾਲਾ ਤੋਂ, ਸੁਖਵਿੰਦਰ ਪਰਵੇਜ਼ ਸ਼ਾਹ ਪਾਕਿਸਤਾਨ ਤੋਂ, ਹਰਪਾਲ ਸਿੰਘ, ਲਖਵੀਰ ਸਿੰਘ, ਦਲਜੀਤ ਕੌਰ USA ਤੋਂ, ਰਾਜਦੀਪ ਗਿੱਲ, ਰਜਨ ਈਸ਼ਾ ਸ਼ਰਮਾ, ਮੰਦਰ ਧਾਲੀਵਾਲ ਫੂਲੇਵਾਲਾ ਤੋਂ, ਗੀਤਾ ਰਾਣੀ ਲੁਧਿਆਣਾ ਤੋਂ, ਅਰਮਾਨ ਸਿੰਘ, ਦਲਜੀਤ ਕੌਰ USA ਤੋਂ, ਪਰਮਜੀਤ ਸਿੰਘ ਫਰੀਦਕੋਟ ਤੋਂ, ਹਰਮੀਤ, ਕੁਲਦੀਪ ਕੌਰ, ਯੁਵਰਾਜ ਸਿੰਘ। ਹਾਂਜੀ, ਇਹ ਸਾਨੂੰ ਸਾਡੀ ਪਹਿਲਾਂ ਵਾਲੀ ਵੀਡੀਓ ਤੇ ਆਏ ਕਮੈਂਟਸ ਦੇ ਨਾਮ ਨੇ। ਅੱਗੇ ਤੋਂ ਤੁਸੀਂ ਵੀ ਸਾਨੂੰ ਵਧੀਆ ਵਧੀਆ ਕਮੈਂਟਸ ਕਰਿਆ ਕਰੋ, ਤਾਂ ਆਉਣ ਵਾਲੀਆਂ ਵੀਡੀਓ ਵਿੱਚ ਅਸੀਂ ਤੁਹਾਡੇ ਵੀ ਨਾਮ ਜ਼ਰੂਰ ਬੋਲਾਂਗੇ ਜੀ। ਜਿਨ੍ਹਾਂ ਦੇ ਨਾਮ ਇਸ ਵੀਡੀਓ ਵਿੱਚ ਬੋਲਣ ਵਾਲੇ ਰਹਿ ਗਏ, ਉਹਨਾਂ ਦੇ ਨਾਮ ਅਸੀਂ ਅਗਲੀ ਵੀਡੀਓ ਵਿੱਚ ਜ਼ਰੂਰ ਬੋਲਾਂਗੇ ਜੀ। ਹਾਂਜੀ, ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਤੁਹਾਨੂੰ ਕਿਵੇਂ ਲੱਗੀ, ਅਤੇ ਸਾਡੇ Sidhu Punjab TV channel ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਧੰਨਵਾਦ।